ਮਿੰਦੋ, ਉਹ ਸੋਰੀਏ ਕਿੱਧਰੋਂ ਤੁਰੀ ਆਉਣੀ ਆ ਹੈ?
ਨਾ ਤੈਂ ਦੱਸ ਕੀ ਲੈਣਾ? ਸਾਰਾ ਪਿੰਡ ਆਪਦਾ ਹੀ ਆ, ਜਿੱਥੇ ਮਰਜ਼ੀ ਆਵਾਂ ਮੈਂ, ਜਿੱਥੇ ਮਰਜ਼ੀ ਜਾਵਾਂ।
ਉਹ ਤਾਂ ਕੋਈ ਗੱਲ ਨਹੀਂ, ਮੈਂ ਤਾਂ ਇਹ ਕਹਿੰਦਾ ਸੀਗਾ ਆ ਤਾਂ ਟਰੱਕੀ ਰੋਡ ਰੱਖਿਆ ਹੈਗਾ ਹੈ ਇਹ।
ਨਾ ਮਰ ਜਾਣਾ, ਉਹ ਤਾਂ ਕਹੂ ਮੈਨੂੰ ਦੀਂਦਾ ਨਹੀਂ, ਐ ਬਥੇਰਾ ਦਿਸ ਜਾਂਦਾ ਇਹਨੂੰ, ਸੁਰਮਾ ਪਾਇਆ, ਸੁਰਖੀ ਲਾਈ ਹੋਈ ਆ।
ਓਏ ਇਹ ਤਾਂ ਚੰਦਰਾ ਪਹਿਲਾਂ ਦਿਸਦਾ ਹੈ, ਹੋਰ ਕੀ ਹੈ? ਹੈ ਮੈਨੂੰ ਐ ਦੱਸ, ਆ ਕਿਹਨੂੰ ਤਾਰ ਕੇ ਆਈਆਂ ਫਿਰ? ਉਹ ਮੇਰਾ ਮਤਲਬ ਵੀ ਕਿੱਥੇ ਕਿੱਥੇ ਆਈਆਂ ਹੁਣ ਤੂੰ ਧੁੱਪੇ ਧੁੱਪੇ ਹੈ?
ਦੇਖ ਟੁੱਟ ਪੈਣਾ ਕਿਵੇਂ ਡਬਲ ਮੀਨਿੰਗ ਗੱਲਾਂ ਕਰਦਾ ਨਹੀਂ।
ਉਹ ਨਾ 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 ਨਾ, ਮੈਂ ਐ ਨਹੀਂ ਕਰ, ਉਹ ਤੂੰ ਮੈਂ ਤੈਨੂੰ ਕੀ ਕਹਿਣਾ, ਮੈਂ ਤਾਂ ਸਵੈ ਕੇ ਗੱਲ ਕੀਤੀ ਆ, ਹੋਰ ਕੀ ਆ ਹੈ?
ਵੇ ਮੈਂ ਤਾਂ ਚੱਕੀ ਤੇ ਜਾ ਕੇ ਹੀ ਆਟਾ ਰੱਖਿਆ ਹੋਇਆ ਸੀ, ਸੋਨੂੰ ਤਾਂ ਹੋਰ ਹੀ ਸੁਪਨੇ ਆਉਂਦੇ ਰਹਿੰਦੇ ਨੇ।
ਆ ਦੁਪਹਿਰੇ
ਦੁਪਹਿਰੇ ਨਾ, ਦੁਪਹਿਰੇ ਜਾਣ ਨੂੰ ਫਿਰ ਕੋਈ ਟੈਕਸ ਲਾਉਣਾਗਾ?
ਉਹ ਤਾਂ ਓਹੋ ਸੌਰੀ, ਉਹ ਗੱਲ ਨਹੀਂ ਹੈਗੀ ਵੀ ਟੈਕਸ ਲਾਉਣ ਵਾਲੀ, ਵੀ ਦੁਪਹਿਰੇ ਦੁਪਹਿਰੇ ਲੋਕ ਤਾਂ ਸੁੱਤੇ ਪਏ ਹੁੰਦੇ ਨੇ, ਗਲੀਆਂ ਸੁੰਨੀਆਂ ਹੁੰਦੀਆਂ ਭਾਈ, ਮੈਂ ਤਾਂ ਕਹਿਣਾਗਾ ਜ਼ਮਾਨਾ ਮਾੜਾ ਕੁੜੀਏ, ਹੋਰ ਕੀ ਆ।
ਆਹੋ, ਜਮਾਨਾ ਤਾਂ ਆਪੀ ਮਾੜਾ, ਤੂੰ ਮਿਲ ਗਿਆ। ਟੁੱਟ ਪੈਣ ਵਾਲਾ ਸਿਵਿਆਂ 'ਚ ਲੱਤਾਂ ਨੇ ਗੱਲਾਂ ਦੇ ਕਈਆਂ ਜਿਹਾ ਕਰਦਾਗਾ ਇਹ।
ਉਹ ਨਾ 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 ਨਾ, ਇਹ ਇਹ ਗੱਲ ਨਹੀਂ ਹੈਗੀ ਵੀ ਤੂੰ ਨਾ ਨਾ ਨਾ, ਇਹ ਗਲਤ ਗੱਲ ਕਹਿਤੀ ਕੁੜੀਏ ਤੂੰ, ਸਿਵਾ 'ਚ ਕੋਈ ਲੱਤਾਂ ਨਹੀਂ ਗਿਆ।
ਅੱਛਾ,
ਹਾਂ, ਨਾ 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 ਨਾ, ਮੈਂ ਤਾਂ ਉਹ ਸ- ਹੁਣ ਸਲਾਹ ਕਰਦੇ ਸੀਗੇ ਹੈ, ਉਹ ਦਾਦਾ ਜੀ ਕਹਿੰਦਾ ਵੀ ਉੱਥੇ ਆਪਣਾ ਮੁੰਡਾ ਟਰੱਕ ਲੈ ਕੇ ਜਾਂਦਾ ਹੈ।
ਕਾਹਦੀ ਸਲਾਹ ਕਰਦੇ ਤੀ?
ਉਹ ਬੰਗਾਲ ਬੰਗੂਲ ਕਹਿੰਦਾ ਵੀ ਚੱਲ ਤਾਈ ਲਿਆ ਦਿੰਦੇ ਆ ਕਹਿੰਦਾ ਤੈਨੂੰ, ਹੋਰ ਐ ਕਹਿੰਦਾ ਸੀਗਾ ਰੋਟੀ ਟੁੱਕ ਬਣੀ ਆ, ਕਿੰਨਾ ਔਖਾ ਤਾਂ ਹੋਇਆ ਪਿਆ।
ਨਾ ਮਰ ਜਾਣੇ, ਹੁਣ ਤੂੰ ਵਿਆਹ ਕਰਾਏਗਾ?
ਲੈ ਫੇਰ ਕੀ ਹੋ ਗਿਆ?
ਹੂੰ, ਪਲੇਗ ਦੇ ਜਾਣਾ, ਦੇਖ ਸ਼ਰਮ ਨਹੀਂ ਆਉਂਦੀ ਹੈਗੀ।
ਲੈ ਰਾਜੇ ਮਹਾਰਾਜੇ ਵੀ ਛੱਤੀ ਛੱਤੀ ਕਰਾਈ ਫਿਰਦੇ ਸੀਗੇ, ਕੀ ਫਰਕ ਪੈਂਦਾ ਹੈ?
ਨਾ ਹੁਣ ਤੂੰ ਮਹਾਰਾਜਾਂਗਾ।
ਓਹੋ, ਉਹ ਬੰਦਾ ਤਾਂ ਮਹਾਰਾਜ ਹੀ ਹੁੰਦਾ ਹੈ, ਸੌਰੀਏ, ਹੋਰ ਕੀ ਹੈਗਾ ਹੈ? ਤੂੰ ਐਂ ਦੱਸ ਜੇ ਕੋਈ ਹੈ ਉਹ ਦੱਸ ਦੀ ਭਾਈ, ਕੋਈ ਗੱਲ ਨਹੀਂ ਹੈ, ਘਰ ਜ਼ਮੀਨ ਜਾਇਦਾਦ ਤਾਂ ਬਹੁਤ ਹੈ, ਦੇ ਲੈ।
ਹੂੰ, ਹਾਂ ਹਾਂ, ਜ਼ਰੂਰ ਦੱਸੂਗੀ।
ਹਾਂ ਤੇਰੀ ਚਾਚੀ, ਉਹ ਤੇਰੀ ਚਾਚੀ ਤਾਈ ਹੋਣੀ ਕੋਈ।
ਪੰਜ ਛੇ ਕੁੜੀਆਂ ਦੇ ਰਿਸ਼ਤੇ ਆਏ ਤੇ ਜੀਨਾਂ ਫੀਨਾਂ ਪਾਉਂਦੀਆਂ ਨੇ, ਕਹਿੰਦੇ ਸਾਨੂੰ ਮੁੰਡਾ ਚਾਹੀਦਾ ਹੈ ਤੇਰੇ ਤੇਰੇ ਵਰਗਾ। ਮਰ ਜਾਣਾ ਪਲੇਗ ਦੇ ਜਾਣਾ।